ਮੈਂ ਇਸ ਗੱਲ ਨਾਲ ਬਿਲਕੁਲ ਨਹੀਂ ਸਹਿਮਤ। ਮੈਂ ਪਿਛਲੇ ਤਿੰਨ ਦਿਨਾਂ ਦੇ ਵਿੱਚ ਇਕਹੱਤਰ ਲਾਇਸੈਂਸ ਜਿਹੜੇ ਆ ਕੈਂਸਲਡ ਵਾਸਤੇ ਰਿਕਮੈਂਡ ਕੀਤੇ ਆ, ਇਕਹੱਤਰ ਇਕੱਲੇ ਨੇ, ਔਰ ਸਾਡੇ ਜਿਹੜੇ ਜ਼ਿਲ੍ਹੇ ਦੀ ਫਿਗਰ ਹੈਗੀ ਉਹ ਦੋ ਸੌ ਤੋਂ ਉੱਪਰ ਹੈ।
ਇਹ ਦੋਨੋਂ ਆਪਸ 'ਚ ਤਾਏ ਚਾਚੇ ਦੇ ਸਕੇ ਮੁੰਡੇ ਆ ਜੀ। ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਦੋਨਾਂ ਦੀ ਆਪਸ ਦੇ ਵਿੱਚ, ਜਿਹਦੇ ਕਰਕੇ ਮਤਲਬ ਅੱਜ ਗੋਲੀਬਾਰੀ ਹੋਈ ਹੈ ਹੈਗੀ ਹੈ, ਜਿਹਦੇ ਕਰਕੇ ਅੱਜ ਜਿਹੜੀ ਗੋਲੀਬਾਰੀ ਦਾ ਜਿਹੜਾ ਵਾ ਜਿਹੜਾ ਆਪਾਂ ਨੂੰ।
Punjab ਦੇ ਵਿੱਚ ਹਰ ਰੋਜ਼ ਕਤਲੋ ਗਾਰਦਾਤ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਜਲੰਧਰ ਦੇ ਰਾਮਾ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਰਾਤ ਨੂੰ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਥਾਣੇ ਨੇੜੇ ਸਤਨਾਮਪੁਰਾ 'ਚ ਰਾਤ ਨੂੰ ਗੋਲੀਬਾਰੀ ਚੱਲੀ। ਗੋਲੀਬਾਰੀ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਬਜ਼ੁਰਗ ਮਹਿਲਾ ਜ਼ਖਮੀ ਹੋ ਗਈ ਹੈ। ਔਰਤ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਦੂਸਰੇ ਪਾਸੇ ਮ੍ਰਿਤਕ ਦੀ ਪਹਿਚਾਣ ਰਵਿੰਦਰ ਸਿੰਘ ਉਰਫ ਸੋਨੂ ਵਜੋਂ ਹੋਈ ਹੈ, ਜੋ ਕਿ ਲਾਰੈਂਸ ਬਿਸ਼ਨੋਈ ਦੇ ਗੈਂਗ ਦਾ ਇੱਕ ਗੁਰਗਾ ਦੱਸਿਆ ਜਾ ਰਿਹਾ ਹੈ ਜਾਂ ਅੱਗੇ ਇੱਕ ਬਾਊਂਸਰ ਦੱਸਿਆ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਸਤਨਾਮਪੁਰ ਵਾਸੀ ਬਲਜਿੰਦਰ ਸਿੰਘ, ਜੋ ਕਿ ਬਾਊਂਸਰ ਕੰਪਨੀ ਚਲਾਉਂਦਾ ਹੈ, ਉਸ ਦਾ ਦੋਸਤ ਰਵਿੰਦਰ ਸੋਨੂ ਉਸ ਨੂੰ ਮਿਲਣ ਆਇਆ ਸੀ। ਬਲਜਿੰਦਰ ਸੋਨੂ ਅਤੇ ਉਸ ਦੀ ਮਾਂ ਘਰ ਦੇ ਬਾਹਰ ਕਾਰ ਕੋਲ ਖੜੇ ਸਨ। ਇਸੇ ਦੌਰਾਨ ਬਲਜਿੰਦਰ ਦੇ ਚਾਚੇ ਦਾ ਲੜਕਾ ਗੁਰਮੀਤ ਸਿੰਘ ਔਲਖ ਮੋਟਰਸਾਈਕਲ ਤੇ ਆਉਂਦਾ ਤੇ ਕਾਰ ਨੂੰ ਟੱਕਰ ਮਾਰ ਦਿੰਦਾ, ਜਿਸ ਤੋਂ ਬਾਅਦ ਝਗੜਾ ਇੰਨਾ ਵੱਧ ਜਾਂਦਾ ਕਿ ਗੋਲੀ ਤੱਕ ਗੱਲ ਚਲੇ ਜਾਂਦੀ ਹੈ ਤੇ ਇਸ ਤੋਂ ਬਾਅਦ ਮੌਕੇ ਤੇ ਹੀ ਸੋਨੂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੁੰਦੀ ਪਈ ਹੈ, ਜਿੱਥੇ ਲਾਰੈਂਸ ਦੇ ਨਾਲ ਉਸ ਦੀ ਫੋਟੋ ਸਾਂਝੀ ਕੀਤੀ ਗਈ ਹੈ ਤੇ ਨਾਲ ਦੀ ਨਾਲ ਇਹ ਦਾਅਵਾ ਕੀਤਾ ਗਿਆ ਹੈ ਕਿ ਅਸੀਂ ਇਸ ਕਤਲ ਦਾ ਜਲਦ ਬਦਲਾ ਲਵਾਂਗੇ।
ਮੈਂ ਮਨਮੋਹਨ ਸਿੰਘ ਰਾਜੂ, ਮੈਂ ਕੌਂਸਲਰ ਹੈ ਜੀ ਵਾਰਡ ਨੰਬਰ ਸੋਲਾਂ ਤੋਂ, ਜਿੱਥੇ ਗੋਲੀ ਦੀ ਘਟਨਾ ਹੋਈ ਮੇਰੇ ਵਾਰਡ 'ਚ ਹੀ, ਸਤਨਾਮ ਨਗਰ ਹਿੱਸਾ ਵੇ। ਇਹ ਦੋਨੋਂ ਆਪਸ 'ਚ ਤਾਏ ਚਾਚੇ ਦੇ ਸਕੇ ਮੁੰਡੇ ਆ ਜੀ। ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਦੋਨਾਂ ਦੀ ਆਪਸ ਦੇ ਵਿੱਚ, ਜਿਹਦੇ ਕਰਕੇ ਮਤਲਬ ਅੱਜ ਗੋਲੀਬਾਰੀ ਹੋਈ ਹੈ। ਅੱਗੇ ਵੀ ਜੋ ਬਲਜਿੰਦਰ ਦੇ ਕਹਿਣ ਦੇ ਮੁਤਾਬਕ ਦੋ ਤਿੰਨ ਵਾਰੀ ਉਹਨੇ ਅੱਗੇ ਵੀ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨਾਲ, ਲੇਕਿਨ ਇਹ ਟਾਲਦੇ ਰਹੇ। ਅੱਜ ਬਲਜਿੰਦਰ ਦਾ ਕੋਈ ਦੋਸਤ ਸੋਨੂੰ ਘਰ ਆਇਆ ਸੀ, ਉਹਨੂੰ ਛੱਡਣ ਵਾਸਤੇ ਸੋਨੂੰ ਹੁਣੀ ਬਾਹਰ ਆਏ ਸੀ ਬਲਜਿੰਦਰ ਹੁਣੀ, ਤੇ ਇੰਨੀ ਦੇਰ ਨੂੰ ਜਿਹੜਾ ਵੇ ਗੁਰਮੀਤ ਔਲਖ ਆ ਗਿਆ ਆਪਣਾ ਮੋਟਰਸਾਈਕਲ ਲੈ ਕੇ। ਉਹਨਾਂ ਨੇ ਇਹਨਾਂ ਦੀ ਕਾਰ 'ਚ ਮੋਟਰਸਾਈਕਲ ਮਾਰਿਆ। ਉੱਥੋਂ ਇਹਨਾਂ ਦਾ ਥੋੜਾ ਜਿਹਾ ਮਾਮੂਲੀ ਜਿਹਾ ਵਿਵਾਦ ਹੋਇਆ, ਜਦ ਕਿ ਬਲਜਿੰਦਰ ਉਹਨਾਂ ਨੇ ਉਹ ਵਿਵਾਦ ਟਾਲਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਵਿਵਾਦ ਟਲ ਜਾਵੇ। ਉਹਨੇ ਇਹਨੂੰ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਤਾਏ ਦੇ ਮੁੰਡੇ ਨੂੰ, ਲੇਕਿਨ ਉਹਦੇ ਤਾਏ ਦੇ ਮੁੰਡੇ ਨੇ ਸ਼ਰਾਬ ਪੀਤੀ ਹੋਈ ਸੀ ਬਲਜਿੰਦਰ ਦੇ ਕਹਿਣ ਦੇ ਮੁਤਾਬਕ, ਔਰ ਉਹਨੇ ਆਪਣਾ ਰ- ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹਦੇ ਨਾਲ ਕੱਢ ਕੇ ਫਾਇਰ ਇੱਕ ਰਵਿੰਦਰ ਕੁਮਾਰ ਸੋਨੂ ਦੇ ਮਾਰਿਆ, ਜੋ ਕਿ ਉਹਦੀ ਛਾਤੀ ਤੇ ਲੱਗਾ ਤੇ ਉਹਦੀ ਜਿਹੜੀ ਮੌਤ ਹੋ ਗਈ ਆ। ਤੇ ਦੂਜਾ ਜਿਹੜਾ ਫਾਇਰ ਆ ਇੱਕ ਖਾਲੀ ਗਿਆ ਜਿਹੜਾ ਬਲਜਿੰਦਰ ਦੇ ਮਾਰਿਆ। ਤੀਜਾ ਫਾਇਰ ਜਿਹੜਾ ਬਲਜਿੰਦਰ ਦੀ ਮਾਤਾ ਦੇ ਲੱਤ ਦੇ ਉੱਤੇ ਲੱਗਾ ਵੇ। ਤੇ ਉਸ ਸਬੰਧ ਦੇ ਵਿੱਚ ਅਸੀਂ ਅੱਜ ਆਕਸਫੋਰਡ ਆਕਸਫੋਰਡ ਦੇ ਹਸਪੀਟਲ ਨੂੰ ਲੈ ਕੇ ਆਏ ਆ। ਤੇ ਜਿਹੜੀ ਅਗਲੀ ਕਾਰਵਾਈ ਆ ਤੇ ਪੁਲਿਸ ਦੀ ਨਿਗਰਾਨੀ ਹੇਠ ਹੈ, ਤੇ ਜੋ ਪੁਲਿਸ ਕਾਰਵਾਈ ਕਰੇਗੀ।
ਸਰ, ਕਿ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਦੀ ਪਹਿਲੇ ਵੀ ਕੋਈ ਆਪਸ ਦੇ ਵਿੱਚ ਕੋਈ ਗੱਲ ਹੋਈ ਸੀਗੀ।
ਹਾਂਜੀ।
ਸਰ, ਜਦੋਂ ਕਿ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਕਿ ਅੱਜ ਪਹਿਲੀ ਵਾਰ ਕੋਈ ਇਦਾਂ ਦੀ ਗੱਲ ਹੋਈ, ਜਦ ਕਿ ਤੁਸੀਂ ਦੱਸ ਰਹੇ ਹੋ ਕਿ ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਆਹ ਪੁਰਾਣੀ ਰੰਜਿਸ਼ ਹੈਗੀ ਅੱਗੇ ਵੀ ਦੋ ਆਹ ਪੁਰਾਣੀ ਰੰਜਿਸ਼ ਹੈਗੀ, ਅੱਗੇ ਵੀ ਦੋ ਤਿੰਨ ਵਾਰੀ ਇਹਨਾਂ ਦੇ ਝਗੜਾ ਹੋਣ ਦੀ ਅਹ, ਹੋਈ ਹੈ, ਨੌਬਤ ਆਈ ਹੈ, ਲੇਕਿਨ ਉਹ ਟਲ ਗਿਆ ਵੇ।
ਇਹਨਾਂ ਦੀ।
ਇਹਨਾਂ ਇਹਨਾਂ ਵੱਲੋਂ ਟਾਲਿਆ ਗਿਆ ਬਲਜਿੰਦਰ ਵੱਲੋਂ ਹਮੇਸ਼ਾ ਹੀ ਵੀ ਝਗੜਾ ਨਾ ਹੋਵੇ।
ਪਰ ਪ੍ਰਸ਼ਾਸਨ ਪੁਰਾਣੀ ਰੰਜਿਸ਼ ਨੂੰ ਕਿਉਂ ਨਹੀਂ ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਕਰਕੇ ਦੱਸ ਰਿਹਾ?
ਹਾਂ। ਇਹ ਮੇਰੇ ਖਿਆਲ ਹੈ ਇਨਵੈਸਟੀਗੇਸ਼ਨ ਦਾ
ਪ੍ਰਸ਼ਾਸਨ ਗੱਡੀ ਦਾ ਕਿਉਂ ਕਹਿ ਰਹੇ ਵੀ ਗੱਡੀ ਦੇ ਕਰਕੇ ਸਭ ਕੁਝ ਹੋਇਆ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਨਾਂ ਨੂੰ ਹਾਲੇ ਪੂਰੀ ਕਲੀਅਰ ਗੱਲ ਨਹੀਂ ਪਤਾ ਹੋਏਗੀ, ਇਸ ਕਰਕੇ ਪ੍ਰਸ਼ਾਸਨ ਥੋੜਾ ਜਿਹਾ ਉਸ ਨੂੰ ਕਲੀਅਰ।
ਜੀ ਰਾਜੂ ਜੀ, ਰਾਜੂ ਜੀ, ਤੁਹਾਡੇ ਪੜੋਸ 'ਚ ਆ, ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਗਲੀ ਇੱਕ ਗਲੀ ਤੁਹਾਡੀ ਟਿਪ ਤੇ ਗਿਣੀ ਹੋਈ ਹੈ।
ਹਾਂਜੀ ਹਾਂਜੀ।
ਇਹ ਜਿਹੜਾ ਗੋਲੀ ਚੱਲੀ ਹੈ, ਇਹ ਗੋਲੀ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਜੀ?
ਮੈਂ ਤਾਂ ਇਹੀ ਸਮਝਦਾ ਵੀ ਕੋਈ ਰੰਜਿਸ਼ ਹੈਗੀ ਇਹਨਾਂ ਦੀ ਆਪਸ 'ਚ, ਕੋਈ ਸਰੀਕੇ ਦੀ ਰੰਜਿਸ਼ ਹੈਗੀ ਹੈ, ਜਿਹਦੇ ਕਰਕੇ ਅੱਜ ਜਿਹੜੀ ਗੋਲੀਬਾਰੀ ਦਾ ਜਿਹੜਾ ਵਾ ਜਿਹੜਾ ਆਪਾਂ ਨੂੰ ਗੋਲੀਬਾਰੀ ਦੇਖਣ ਨੂੰ ਜਿਹੜੀ ਸਾਹਮਣੇ ਮਿਲੀ ਔਰ ਉਹਦੇ ਕਾਰਨ ਇੱਕ ਬੰਦੇ ਦੀ ਮੌਤ ਵੀ ਹੋਈ ਹੈ। ਇਹ ਜਿਹੜੀ ਪਰਸਨਲ
ਸਰ, ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਐਕਸੀਡੈਂਟਲ ਹੀ ਹੋਇਆ।
ਹਾਂਜੀ ਹਾਂਜੀ।
ਸਰ, ਤੁਹਾਨੂੰ ਨਹੀਂ ਲੱਗ ਰਿਹਾ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇੱਕ ਪ੍ਰੀ ਪਲੈਨਡ ਵੀ ਹੋ ਸਕਦਾ ਵਾ?
ਇਹ ਹੋ ਸਕਦਾ ਜੇ ਰੰਜਿਸ਼ ਹੈ ਤੇ ਰੰਜਿਸ਼ ਨੂੰ ਤੁਸੀਂ ਪ੍ਰੀ ਪਲਾਨਡ ਵੀ ਤਾਂ ਗਿਣ ਹੀ ਸਕਦੇ ਹੋ ਜੀ, ਜੇ ਰੰਜਿਸ਼ ਹੈਗੀ ਹੈ ਤੇ ਠੀਕ ਹੈ। ਨਹੀਂ, ਐਕਸੀਡੈਂਟਲ ਮੌਤ ਨਹੀਂ ਨਾ ਆਪਾਂ ਕਹਿ ਸਕਦੇ ਜੇ ਪੁਰਾਣੀ ਰੰਜਿਸ਼ ਹੈ ਜਾਂ ਦੋ ਚਾਰ ਵਾਰੀ ਪਹਿਲਾਂ ਵੀ ਇਹਨਾਂ ਦਾ ਝਗੜਾ ਹੋਇਆ ਹੋਵੇ।
ਜੀ।
ਹਾਂ, ਮੈਂ ਤਾਂ ਨਹੀਂ ਸਮਝਦਾ। ਬਾਕੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਪੁਲਿਸ ਮੇਰੇ ਖਿਆਲ ਨਾਲ ਉਸ ਪੜਾਅ ਤੇ ਵੀ ਪਹੁੰਚੇਗੀ।
ਅੱਜ ਕਿੰਨੇ ਕੁ ਵਜੇ ਦਾ ਸਰ ਸਮਾਂ ਸੀਗਾ ਜਦੋਂ ਇਹ ਝਗੜਾ ਹੋਇਆ?
ਅੱਜ ਤਕਰੀਬਨ ਅੱਠ ਵੀਹ ਪੱਚੀ ਤੀਹ ਦਾ ਟਾਈਮ ਹੋਏਗਾ ਜੀ, ਤਕਰੀਬਨ ਅੱਠ ਵੀਹ ਔਰ ਅੱਠ ਤੀਹ ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਸਰ, ਅੱਜ ਦੀ ਟਾਈਮ ਦੇ ਵਿੱਚ ਜਦੋਂ ਦਾ ਇਹ Punjab ਗੌਰਮੈਂਟ ਨੇ ਆਰਡਰ ਦਿੱਤਾ
ਕਿ ਕਿਸੇ ਔਰਤ ਦੇ ਵੀ ਗੋਲੀ
ਦੇਖੋ, ਟੋਟਲ ਜਿੱਥੋਂ ਤੱਕ ਹੁਣ ਤੱਕ ਸਾਡੇ ਨੋਟਿਸ ਦੇ ਵਿੱਚ ਆਇਆ ਹੈਗਾ, ਜਿੰਨੀ ਸਾਡੀ ਹੁਣ ਤੱਕ ਦੀ ਪ੍ਰਾਇਮਰੀ ਪੁੱਛਗਿੱਛ ਹੈਗੀ ਆ, ਅਹ ਜਿਹੜੀ ਰਵਿੰਦਰ ਹੈ, ਰਵਿੰਦਰ ਦੇ ਇੱਕ ਬੁਲੇਟ ਲੱਗਾ ਹੈਗਾ, ਸਿਰਫ ਸਿੰਗਲ ਬੁਲੇਟ ਹੈ ਔਰ ਉਹਦੀ ਛਾਤੀ ਤੇ ਸੀ, ਉਹਦੀ ਜਿਹੜੀ ਡੈਥ ਹੋ ਚੁੱਕੀ ਹੈਗੀ ਹੈ। ਤੇ ਦੂਸਰਾ ਜਿਹੜੀ ਗੋਲੀ ਲੱਗੀ ਹੈਗੀ ਆ, ਉਹ ਇਹਨਾਂ ਦੇ ਮਾਤਾ ਜੀ ਹੈਗੇ ਨੇ, ਅਹ ਜਿਨ੍ਹਾਂ ਦਾ ਨਾਮ ਹੈਗਾ ਵਾ ਲੇਡੀ ਨਾਮ ਸੀਗਾ ਜੀ, ਕੁਲਜੀਤ ਕੌਰ।
ਸਰ, ਕਿੰਨੇ ਰਾਉਂਡ ਫਾਇਰ ਹੋਏ ਟੋਟਲ?
ਫਿਲਹਾਲ ਜਿਹੜੇ ਉੱਥੋਂ ਸਾਨੂੰ ਅ, ਦੋ ਕੈਟਰੀਜ ਮਿਲੇ ਹੈਗੇ ਨੇ ਸਰ, ਅਸੀਂ ਇਮੀਡੀਏਟਲੀ ਫਿਰ ਸਾਨੂੰ ਇੱਥੇ ਹਸਪੀਟਲ ਆਉਣਾ ਪੈ ਗਿਆ। ਅ, ਫਿਲਹਾਲ ਸਾਡੇ ਕੋਲ ਦੋ ਕੈਟਰੀਜ ਨੇ।
Nirmal sir, Nirmal sir, Nirmal sir.
ਦੇਖੋ ਇਹ ਇਹ
ਕਿਤੇ ਪ੍ਰਸ਼ਾਸਨ ਦੀ ਇਹਦੇ ਵਿੱਚ ਢਿੱਲ ਨਹੀਂ ਹੈ ਕਿ ਜੇ ਇਸ ਤੋਂ ਬਾਅਦ ਵੀ ਇਹ ਕੰਮ ਹੋ ਰਿਹਾ ਵਾ? ਸਰ, ਜੇ ਲਾਇਸੈਂਸੀ ਰਿਵਾਲਵਰ ਤੋਂ ਇਦਾਂ ਫਾਇਰ ਹੋ ਕੇ ਕਿਸੇ ਦਾ ਕਤਲ ਕੀਤਾ ਜਾਂਦਾ, ਇੱਕ ਲੇਡੀ ਵੀ ਇੰਜਰਡ ਹੋ ਰਹੀ ਹੈ, ਤੇ ਉਹਦੇ ਵਿੱਚ ਪ੍ਰਸ਼ਾਸਨ ਦੀ ਢਿੱਲ ਹੈ ਜਾਂ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਾਕਾਮੀ ਨਹੀਂ ਸਾਹਮਣੇ ਆ ਰਹੀ?
ਨਹੀਂ, ਮੈਂ ਇਸ ਗੱਲ ਨਾਲ ਬਿਲਕੁਲ ਨਹੀਂ ਸਹਿਮਤ। ਮੈਂ ਪਿਛਲੇ ਤਿੰਨ ਦਿਨਾਂ ਦੇ ਵਿੱਚ ਇਕਹੱਤਰ ਲਾਇਸੈਂਸ ਜਿਹੜੇ ਆ ਕੈਂਸਲਡ ਵਾਸਤੇ ਰეკਮੈਂਡ ਕੀਤੇ ਆ, ਇਕਹੱਤਰ ਕੱਲੇ ਨੇ, ਔਰ ਸਾਡੇ ਜਿਹੜੇ ਜ਼ਿਲ੍ਹੇ ਦੀ ਫਿਗਰ ਹੈਗੀ ਆ, ਉਹ ਦੋ ਸੌ ਤੋਂ ਉੱਪਰ ਹੈ।
ਸਰ, ਦੇ ਧਿਆਨ 'ਚ ਨਹੀਂ ਸੀਗੀ ਇਹ ਗੱਲ ਕਿ ਇਹਨਾਂ ਕੋਲ ਲਾਇਸੈਂਸ ਸੀ, ਇਹਨਾਂ ਦਾ ਰੱਦ ਕਿਉਂ ਨਹੀਂ ਹੋਇਆ ਹਜੇ ਤੱਕ?
ਸਰ,
ਰੱਦ ਕਿਸ ਬੰਦੇ ਦਾ ਹੁੰਦਾ ਹੈਗਾ? ਜਿਹੜਾ ਬੰਦਾ ਕਿਸੇ ਆਲਰੇਡੀ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਇਨਵੋਲਵ ਹੈ। ਹੋ ਸਕਦਾ ਇਹਦੀ ਇਹ ਪਹਿਲੀ ਐਸੀ ਇੱਕ, ਅ, ਹੋਵੇ ਵਾਰਦਾਤ, ਪਹਿਲਾਂ ਉਹਨੇ ਕੋਈ ਇਸ ਤਰ੍ਹਾਂ ਦੀ ਵਾਰਦਾਤ ਨਾ ਕੀਤੀ ਹੋਵੇ, ਕਿਉਂਕਿ ਅਸੀਂ ਤਾਂ ਹਰ ਇੱਕ ਅਸਲਾ ਲਾਇਸੈਂਸੀ ਨੂੰ ਟੋਟਲੀ ਵੈਰੀਫਾਈ ਕਰ ਰਹੇ ਹਾਂ। ਜਿਹੜੇ ਸਾਨੂੰ ਲੱਗਦੇ ਹੈਗੇ ਆ ਇਕਹੱਤਰ, ਮੈਂ ਤੁਹਾਨੂੰ ਪਹਿਲੇ ਵੀ ਕਿ ਇਕਹੱਤਰ ਮੈਂ ਇਕੱਲੇ ਨੇ ਕੀਤੇ ਆ ਰਿਕਮੈਂਡਡ ਕਿ ਇਹਨਾਂ ਨੂੰ ਲੋੜ ਨਹੀਂ ਹੈਗੀ।
ਸਰ, ਇਦਾਂ ਜਦੋਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕੋਈ ਕ੍ਰਿਮੀਨਲ ਐਕਟੀਵਿਟੀ
ਜਿਸ ਵੀ ਬੰਦੇ ਦੇ ਖਿਲਾਫ ਆਰਮ ਲਾਇਸੈਂਸੀ ਦੀ ਮੈਂ ਗੱਲ ਕਰਾਂ, ਕਿਸੇ ਵੀ ਆਰਮ ਲਾਇਸੈਂਸੀ ਦੇ ਖਿਲਾਫ ਅਗਰ ਕੋਈ ਵੀ ਉਹਦਾ ਕ੍ਰਿਮੀਨਲ ਰਿਕਾਰਡ ਹੈ, ਤਾਂ ਇਹ ਆਰਮਜ਼ ਐਕਟ ਹੀ ਸਾਨੂੰ ਇੰਪਾਵਰਡ ਕਰਦਾ ਹੈਗਾ ਕਿ ਅਸੀਂ ਉਹਦੇ ਅਸਲਾ ਲਾਇਸੈਂਸ ਨੂੰ ਕੈਂਸਲਡ ਕਰ ਦਈਏ।
ਜੀ ਸਰ। ਜੀ ਸਰ। ਜੀ ਸਰ।
ਠੀਕ ਹੈ ਨਾ ਜੀ? ਇਹ ਜਿਹੜੀ ਵਾਰਦਾਤ ਆ, ਇਹ ਇੱਕ ਐਕਸੀਡੈਂਟਲ ਵਾਰਦਾਤ ਹੈ, ਐਕਸੀਡੈਂਟਲ ਤੋਂ ਜਿਹਦੇ ਵਿੱਚ ਇਹ ਅਸਲਾ ਉਹਨੇ ਆਪਣਾ ਲਾਇਸੈਂਸੀ ਯੂਜ਼ ਕੀਤਾ।
ਜੀ ਸਰ।
ਸਰ, ਰਿਵਿਊ ਕਰਵਾਉਣ ਵਾਸਤੇ ਗਵਰਨਮੈਂਟ ਨੇ ਕਿਹਾ ਸੀ ਨਾ ਵੀ ਜਿਹੜੇ ਅਸਲੇ ਹੈਗੇ ਨੇ, ਜਿਹੜੇ ਅਸਲੇ ਹੈਗੇ ਨੇ, ਜ਼ਿਲ੍ਹਾ ਲੈਵਲ ਤੇ ਰਿਵਿਊ ਹੋਣਗੇ।
ਬਿਲਕੁਲ ਚਾਚੇ ਤਾਏ ਦੇ ਪੁੱਤ ਹੈ।
ਬਲਜਿੰਦਰ ਨੇ ਕੀਤਾ। ਇੱਕ ਮਿੰਟ ਜੀ, ਰਾਉਂਡ ਬਲਜਿੰਦਰ ਵੱਲੋਂ ਹੋਇਆ, ਫਾਇਰ ਬਲਜਿੰਦਰ ਵੱਲੋਂ ਹੋਇਆ?
ਨੋ, ਫਾਇਰ ਕੀਤਾ ਹੈਗਾ ਵਾ ਗੁਰਮੀਤ ਸਿੰਘ ਔਲਖ ਨੇ।
ਗੁਰਮੀਤ ਸਿੰਘ ਔਲਖ ਨੇ ਬਲਜਿੰਦਰ ਤੇ ਫਾਇਰ ਕੀਤਾ।
ਉਹਨੇ ਪਹਿਲਾਂ ਫਾਇਰ ਮਤਲਬ ਬਲਜਿੰਦਰ ਤੇ ਨਹੀਂ ਹੋਇਆ, ਪਹਿਲਾ ਫਾਇਰ ਹੋਇਆ ਰਵਿੰਦਰ ਤੇ, ਜਿਹੜੇ ਮੁੰਡੇ ਦੀ ਡੈਥ ਹੋ ਗਈ ਹੈ। ਦੂਸਰਾ ਫਾਇਰ ਹੋਇਆ ਬਲਜਿੰਦਰ ਦੀ ਮਾਂ ਕੁਲਜੀਤ ਕੌਰ ਤੇ।
ਸਰ, ਜਿਹੜਾ ਰਿਵਿਊ ਕਰਨ ਵਾਸਤੇ Punjab ਗਵਰਨਮੈਂਟ ਨੇ ਕਿਹਾ ਸੀ ਅਸਲਾ ਜਿਹੜੇ ਡਿਸਟ੍ਰਿਕਟ ਲੈਵਲ ਤੇ ਹੋਣੇ ਆ, ਆਪਾਂ ਡਿਸਟ੍ਰਿਕਟ ਲੈਵਲ ਤੇ ਰਿਵਿਊ ਆਪਣੇ ਹੋ ਗਏ ਸਾਰੇ ਅਸਲੇ, ਸਾਰੇ ਅਸਲੇ?
ਦੇਖੋ, ਜਿਹੜਾ ਅ, ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਲਾਇਸੈਂਸੀ ਅਸਲਾ ਹੈਗਾ।
ਲਾਇਸੈਂਸ। ਜੀ।
ਹਰ ਇੱਕ ਏਸੀਪੀ ਦੀ ਸਾਡੇ ਸੀਪੀ ਸਰ ਨੇ ਡਿਊਟੀ ਲਾਈ ਹੈ। ਫਾਰ ਐਗਜ਼ਾਮਪਲ, ਮੈਂ ਏਸੀਪੀ ਸੈਂਟਰਲ ਹੈ, ਤੋਂ ਮੈਂਨੇ ਆਪਣੀ ਸਬ ਡਿਵੀਜ਼ਨ ਦੇ ਇਕਹੱਤਰ ਅਸਲੇ ਜਿਨ੍ਹਾਂ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਅਸਲਾ ਲਾਇਸੈਂਸ ਅਸੀਂ ਕੈਂਸਲਸ ਵਾਸਤੇ ਕੱਲ ਮੈਂ ਰეკਮੈਂਡ ਕਰ ਚੁੱਕਾ ਵਾ।
ਜੀ।
ਬਾਕੀਆਂ ਦੀ ਜਿਹੜੇ ਰਿਵਿਊ ਉਹ ਜਾਰੀ ਹੈ।
ਸਰ, ਬਾਕੀਆਂ ਦੀ ਕੰਡੀਸ਼ਨ ਕਿਸ ਤਰੀਕੇ ਦੀ ਹੈ?
ਕਿੱਦਾਂ ਦੀ ਮਤਲਬ?
ਬਾਕੀ ਜ਼ਖਮੀ ਕਿੰਨੇ?
ਬਾਕੀ ਜਿਹੜੇ ਹੈਗੇ ਨੇ, ਮਾ- ਮਾਤਾ ਕੁਲਜੀਤ ਕੌਰ ਹੈਗੇ ਨੇ, ਉਹ ਜਿਹੜੇ ਆਊਟ ਆਫ ਡੇਂਜਰ ਨੇ। ਉਹਨਾਂ ਦੇ ਜਿਹੜੇ ਗਿੱਟੇ ਦੇ ਉੱਤੇ ਬੁਲੇਟ ਲੱਗਾ ਹੈਗਾ, ਉਹ ਠੀਕ ਆ, ਮੈਂ ਗੱਲਬਾਤ ਕਰਕੇ ਆਇਆ, ਉਹ ਬਿਲਕੁਲ ਨਾਰਮਲ ਹੈ।
ਸਰ, ਟੋਟਲ
ਜਿਹਦੇ ਹੱਥ ਦੇ ਵਿੱਚ ਲੱਗੀ ਉਹ ਉਹਨਾਂ ਉਹ ਕਿੱਦਾਂ?
ਗੋਲੀकांਡ ਦੇ ਵਿੱਚ
ਕੱਲਾ ਹੀ ਸੀ ਉਹ ਗੁਰਮੀਤ। ਕੱਲਾ ਕੱਲਾ ਪੁੱਛੋ, ਸਭ ਦਾ ਜਵਾਬ ਦਓ।
ਹਾਂਜੀ, ਹਾਂਜੀ।
ਨੋ ਪ੍ਰੋਬਲਮ।
ਹਾਂਜੀ ਸਰ, ਦੱਸ ਦਿਓ ਕੀ ਮਾਮਲਾ ਕੀ ਹੈ ਜੀ ਇਹ ਸਾਰਾ?
ਕਰੀਬ ਨੌਂ ਕੁ ਵਜੇ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਐਸਐਚਓ ਰਾਮਾ ਮੰਡੀ ਨੂੰ ਕਿ ਵੀ ਜਿਹੜਾ ਸਤਨਾਮਪੁਰਾ ਪੈਂਦਾ ਹੈਗਾ ਗੁਰੂ ਨਾਨਕਪੁਰਾ ਵੈਸਟ ਦੇ ਵਿੱਚ, ਥਾਣਾ ਰਾਮਾ ਮੰਡੀ ਦਾ ਏਰੀਆ ਹੈਗਾ, ਕਿ ਉੱਥੇ ਜਿਹੜੀ ਹੈਗੀ ਗੋਲੀ ਚੱਲੀ ਹੈ ਜੀ। ਤੋ ਮੈਂ ਤੇ ਐਸਐਚਓ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਇਹ ਚੀਜ਼ ਜਿਹੜੀ ਅਸੀਂ ਆਈ ਹੈ ਸਾਡੇ ਸਾਹਮਣੇ ਕਿ ਜਿਹੜਾ ਇਹ ਗੁਰਮੀਤ ਸਿੰਘ ਔਲਖ ਹੈ, ਆਮ ਤੌਰ ਇਹ ਮੇਰੇ ਖਿਆਲ ਸ਼ਾਇਦ ਆਪਣੇ ਟੈਕਸੀ ਯੂਨੀਅਨ ਦਾ ਪ੍ਰਧਾਨ ਹੈ, ਤੋ ਇਹਦਾ ਮਤਲਬ ਕਜ਼ਨ ਹੈ ਮੁੰਡਾ ਅ, ਜਸਵੀਰ ਸਿੰਘ ਬਲਜਿੰਦਰ। ਉਹ ਗੱਡੀ ਖੜੀ ਕੀਤੀ ਹੋਈ ਸੀ ਤੇ ਗੱਡੀ ਖੜੀ ਕਰਨ ਤੋਂ ਥੋੜਾ ਜਿਹਾ ਇਹਨਾਂ ਦਾ ਆਪਸ ਵਿੱਚ ਹੀ ਕੋਈ ਮਾੜਾ ਮੋਟਾ ਤਕਰਾਰ ਹੋਇਆ, ਕੋਈ ਜ਼ਿਆਦਾ ਨਹੀਂ। ਲੇਕਿਨ ਜੋ ਬਲਜਿੰਦਰ ਦੇ ਦੱਸਣ ਦੇ ਮੁਤਾਬਕ ਇਹ ਜਿਹੜਾ ਗੁਰਮੀਤ ਸਿੰਘ ਸੀਗਾ, ਇਹ ਕਾਫੀ ਜ਼ਿਆਦਾ ਸ਼ਰਾਬੀ ਹੋਇਆ ਹੋਇਆ ਸੀਗਾ। ਇਹਨਾਂ ਨੂੰ ਬ- ਗਾਲੀ ਗਲੋਚ ਕਰਕੇ, ਬਦਕਲਾਮੀ ਕਰਕੇ ਉਹ ਆਪਣੇ ਘਰ ਗਿਆ। ਘਰ ਬਿਲਕੁਲ ਇਹਨਾਂ ਦੇ ਨਾਲ ਨਾਲ ਨੇ। ਅੰਦਰੋਂ ਉਹਨੇ ਆਪਣਾ ਵੈਪਨ ਚੁੱਕਿਆ ਹੈਗਾ ਤੇ ਬਾਹਰ ਆ ਕੇ ਉਹਨੇ ਜਿਹੜਾ ਪਹਿਲਾ ਸਿੱਧਾ ਫਾਇਰ ਹੈਗਾ ਉਹਨੇ ਇਹ ਮੁੰਡੇ ਦੇ ਉੱਤੇ ਕੀਤਾ, ਰਵਿੰਦਰ ਦੇ ਉੱਤੇ। ਰਵਿੰਦਰ ਜਿਹੜਾ ਕਿ ਇਹ ਗੁਰਾਇਆਂ ਦਾ ਰਹਿਣ ਵਾਲਾ ਹੈਗਾ, ਰੁੜਕੇ ਦਾ, ਔਰ ਜਿਹਦੀ ਮਤਲਬ ਇੱਥੇ ਹਸਪਤਾਲ ਪਹੁੰਚਦੇ ਪਹੁੰਚਣ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਚੁੱਕੀ ਸੀ।
ਸਰ, ਰਵਿੰਦਰ ਮਿਲਣ ਆਇਆ ਸੀ ਉਹਨਾਂ ਨੂੰ?
ਇਹ ਐਕਚੁਅਲ ਜਿਹੜਾ ਮੁੰਡਾ ਬਲਜਿੰਦਰ ਹੈਗਾ ਵਾ, ਇਹ ਇੱਕ ਇਹਨਾਂ ਦੀ ਇੱਕ ਬਾਉਂਸਰ ਕੰਪਨੀ ਆ, ਉਹ ਮੁੰਡਾ ਬਾਉਂਸਰ ਸੀ ਜਿਹਦੀ ਡੈਥ ਹੋਈ ਆ। ਉਹ ਆਪ ਇੱਕ ਦੂਜੇ ਨੂੰ ਮਿਲਣ ਗਿਲਣ ਆਉਂਦੇ ਜਾਂਦੇ ਰਹਿੰਦੇ ਆ, ਰੂਟੀਨ ਚ ਆਉਂਦੇ ਆ, ਕੋਈ ਐਡੀ ਕੋਈ ਸਪੈਸ਼ਲੀ ਨਹੀਂ ਆਇਆ ਹੈਗਾ।
ਰਵਿੰਦਰ ਦੇ ਗੋਲੀ ਕਿੱਥੇ ਲੱਗੀ?
ਉਹਦੇ ਗੋਲੀ ਛਾਤੀ 'ਚ ਲੱਗੀ ਆ।
ਸਰ, ਟੋਟਲ ਕਿੰਨੇ ਨੇ ਤੇ ਗੋਲੀ ਲੱਗੀ? ਦੱਸਿਆ ਜਾ ਰਿਹਾ ਕਿ ਕਿਸੇ ਔਰਤ ਦੇ ਵੀ ਗੋਲੀ ਲੱਗੀ।
ਦੇਖੋ, ਟੋਟਲ ਜਿੱਥੋਂ ਤੱਕ ਹੁਣ
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।